ਸੋ ਬਰੇਟਾ ਇਲਾਕੇ ਦੇ ਵਿੱਚ ਖੇਤਾਂ 'ਚ ਲੱਗੀਆਂ ਕਿਸਾਨਾਂ ਦੀਆਂ ਮੋਟਰਾਂ ਦੀਆਂ ਕੇਬਲਾਂ ਚੋਰੀ ਕਰਨ ਵਾਲੇ ਦੋ ਨੌਜਵਾਨਾਂ ਨੂੰ ਸਥਾਨਕ ਪੁਲਿਸ ਨੇ ਕਾਬੂ ਕੀਤਾ ਹੈ। ਤਾਂ ਪਿਛਲੇ ਦਿਨੀ ਦੌਰਾਨ ਬਰੇਟਾ, ਖੱਤਰੀਵਾਲਾ, ਸਿਰਸੀਵਾਲਾ, ਕੁੜਾਲ, ਅਕਬਰਪੁਰਾ ਤੇ ਦਿਆਲਪੁਰਾ ਪਿੰਡਾਂ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸਨ, ਜਿਸ ਦੇ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਜਿਹੜਾ ਕਿ ਝੱਲਣਾ ਪੈ ਰਿਹਾ ਸੀ। ਸੋ ਥਾਣਾ ਮੁਖੀ ਮੇਲਾ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਕੋਲੋਂ ਕੇਬਲਾਂ ਵਿੱਚੋਂ ਕੱਢੀ ਗਈ ਸਾਢੇ ਸਤਾਰਾਂ ਕਿਲੋ ਤਾਂਬੇ ਦੀ ਤਾਰ ਵੀ ਬਰਾਮਦ ਕੀਤੀ ਗਈ ਹੈ। ਤਾਂ ਦੋਸ਼ੀਆਂ ਦੇ ਰਿਮਾਂਡ ਲੈ ਕੇ ਹੋਰ ਵੀ ਡੂੰਘੀ ਪੁੱਛਗਿੱਛ ਜਾਰੀ ਹੈ।
ਪਿਛਲੇ ਦਿਨਾਂ ਵਿੱਚ ਬਰੇਟਾ ਇਲਾਕੇ ਦੇ ਵਿੱਚ ਕੇਬਲ ਤਾਰਾਂ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ। ਅੱਜ ਗੱਲਬਾਤ ਕਰਦੇ ਹਾਂ ਉਸ ਸੰਬੰਧ ਵਿੱਚ ਥਾਣਾ ਮੁਖੀ ਮੇਲਾ ਸਿੰਘ ਨਾਲ। ਸਰ, ਜਿਹੜੀ ਅਹ, ਇਸ ਚੋਰੀ ਦੇ ਵਿੱਚ ਜਿਹੜੀ ਬਰਾਮਦਗੀ ਹੋਈ ਹੈ, ਕਿੰਨੇ ਲੋਕ ਇਹਦੇ ਵਿੱਚ ਗ੍ਰਿਫਤਾਰ ਕੀਤੇ ਹੈ, ਕਿੰਨੀ ਉਹਨਾਂ ਤੋਂ ਬਰਾਮਦਗੀ ਹੋਈ ਹੈ?
ਇਹ ਜੀ ਅਸੀਂ ਅਹ, ਤਾਰਾਂ ਅਹ, ਚੋਰੀ ਹੋਣ ਸੰਬੰਧੀ ਮ- ਮੁਕੱਦਮਾ ਨੰਬਰ ਦੋ ਮਿਤੀ ਦੋ ਇੱਕ ਛੱਬੀ ਨੂੰ ਦਰਜ ਨਾਮਲੂਮ ਵਿਅਕਤੀ ਦੇ ਖਿਲਾਫ ਦਰਜ ਕੀਤਾ ਸੀਗਾ ਤੇ ਉਸ ਤੋਂ ਬਾਅਦ ਅਹ, ਇਹ ਦ- ਦੋ ਦੋਸ਼ੀ ਅਸੀਂ ਨਾਮਜ਼ਦ ਕਰਕੇ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਜਿਹੜੇ ਨੇ ਸਤਾਰਾਂ ਕਿਲੋ ਤਾਰਾਂ ਨੂੰ ਤੋਂ ਸਾੜ ਕੇ ਜਿਹੜਾ ਤਾਂਬਾ ਕੱਢਿਆ ਹੋਇਆ ਅ, ਬਰਾਮਦ ਕੀਤਾ ਗਿਆ ਚੁੱਕਿਆ।
ਸਰ, ਇਹ ਦੋਸ਼ੀ ਕਿੱਥੋਂ ਕਿੱਥੋਂ ਦੇ ਦੋਸ਼ੀ ਨੇ ਜੀ ਇਹ?
ਦੋਸ਼ੀ ਨੇ ਜਗਦੀਪ ਸਿੰਘ ਇਲੀਅਸ ਦੀਪਕ ਪੁੱਤਰ ਭੀਖੂ ਰਾਮ ਸਨ ਸਨ of Vasu Ram, ਵਾਸੀ ਹਸਪਤਾਲ ਕਲੋਨੀ ਨੇੜੇ ਮੂਨਕ, ਜ਼ਿਲ੍ਹਾ ਸੰਗਰੂਰ ਦਾ ਇੱਕ ਤਾਂ, ਇੱਕ ਰਾਜ ਸਿੰਘ ਸਨ of Hakam Singh ਅਮ, ਵਾਸੀ ਬ- ਬਲਰਾ, ਜ਼ਿਲ੍ਹਾ ਸੰਗਰੂਰ ਦੇ ਦੋਸ਼ੀ ਨੇ ਦੋਨੇ ਦੋਵੇਂ।
ਅੱਗੇ ਕੀ ਕਾਰਵਾਈ ਚੱਲ ਰਹੀ ਹੈ ਜੀ?
ਅੱਗੇ ਜੀ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ। ਜੇ ਕੋਈ ਅਹ, ਪੁੱਛ ਦਾ ਉਹਨਾਂ ਨੇ ਸਾਨੂੰ ਦੱਸਿਆਗਾ ਵੀ ਅਸੀਂ ਪਿੰਡਾਂ 'ਚ ਤਾਰਾਂ ਚੋਰੀ ਕਰਦੇ ਹਾਂ। ਸਾਡੇ ਜਿਹੜੇ ਨੇ ਚਾਰ ਪੰਜ ਪਿੰਡਾਂ 'ਚ ਉਹਨਾਂ ਨੇ ਤਾਰਾਂ ਚੋਰੀ ਕੀਤੀਆਂ ਸੀ, ਉਹ ਸਾ- ਅਸੀਂ ਬਰਾਮਦ ਕਰ ਲਈਆਂ ਨੇ। ਅੱਗੇ ਜਿਹੜੀ ਵੀ ਜੇ ਕੋਈ ਗੱਲ ਸਾਹਮਣੇ ਆਉਂਦੀ ਆ ਤਾਂ ਬਣਦੀ ਕਾਰਵਾਈ ਅੱਗੇ ਅਮਲ ਵਿੱਚ ਲਿਆਂਦੀ ਜਾਵੇ।